ਹੁਣ ਇੱਕ ਗੱਲ ਸੁਣ ਲਓ ਮੇਰੀ ਧਿਆਨ ਨਾਲ। ਇਸ ਇਲੈਕਸ਼ਨ ਤੋਂ ਬਾਅਦ ਅਕਤੂਬਰ ਵਿੱਚ ਪੰਜਾਬ ਦੀ ਇਲੈਕਸ਼ਨ ਹੋਣੀ ਆ, ਗੱਲ ਮੇਰੀ ਯਾਦ ਰੱਖਿਓ। ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਹਿਤਾ ਸੀ, ਦਿੱਲੀ ਵਾਲਾ ਤਾਂ ਬੈਠਾ ਜੇਲ੍ਹ 'ਚ, ਤੇ ਜਿੱਦਣ ਇੱਕ ਨੂੰ ਇੱਥੇ ਵੋਟਾਂ ਪੈ ਗਈਆਂ, ਤੁਹਾਨੂੰ ਮੈਂ ਇੱਥੇ ਇੱਕ ਜੂਨ ਦੇ ਮਹੀਨੇ 'ਚ ਤੁਹਾਨੂੰ ਮੈਂ ਹਾਲਾਤ ਇੱਥੇ ਦਿਖਾਊਂਗਾ ਕੀ ਬਣਦੇ ਆ। ਤੁਸੀਂ ਰੋਜ਼ ਸਵੇਰੇ ਨਵੀਂ ਅਖਬਾਰ ਪੜ੍ਹਿਆ ਕਰੋਗੇ, ਆਹ ਕੀ ਹੋ ਗਿਆ ਯਾਰ, ਇਹ ਸੰਧਵਾਂ ਸਾਹਿਬ ਭੱਜ ਗਿਆ 10 ਬੰਦੇ ਲੈ ਕੇ। ਫਿਰ ਤੁਸੀਂ ਕਿਹਾ ਕਰੋਗੇ ਕਿ ਆਹ ਕੀ ਹੋ ਗਿਆ ਯਾਰ, ਅੱਜ ਉਹ ਜਿਹੜਾ ਥੱਥਾ ਜਿਹਾ ਧਾਲੀਵਾਲ ਉਹ ਭੱਜ ਗਿਆ ਯਾਰ 5 ਬੰਦੇ ਲੈ ਕੇ। ਆਹੀ ਕੁਝ ਚੱਲਣਾ ਦੀ ਗੱਲ ਮੇਰੀ ਯਾਦ ਰੱਖਿਓ। ਇਹ ਤੇ ਅਕਤੂਬਰ 'ਚ ਇਲੈਕਸ਼ਨ ਹੋਊਗੀ, ਇਹ ਵੀ ਗੱਲ ਮੇਰੀ ਯਾਦ ਰੱਖਿਓ। ਪਰ ਇੱਕ ਮੇਰੀ ਗੱਲ ਸੁਣ ਲਓ, ਇਸ ਵੇਲੇ ਤਿੰਨ ਬੱਸਾਂ ਖੜੀਆਂ। ਇਹ ਜਦੋਂ ਟੂਰਨਾਮੈਂਟ ਹੁੰਦਾ ਨਾ ਤੇ ਫਾਈਨਲ ਤੋਂ ਪਹਿਲਾਂ ਸੈਮੀਫਾਈਨਲ ਹੁੰਦਾ, ਇਹ ਸੈਮੀਫਾਈਨਲ ਸਮਝ ਲਓ। ਤੇ ਸੈਮੀਫਾਈਨਲ ਜਿਹੜਾ ਜਿੱਤਦਾ ਉਹੀ ਫਾਈਨਲ 'ਚ ਜਾਂਦਾ। ਇਹ ਗੱਲ ਵੀ ਮੇਰੀ ਰੱਖਿਓ ਯਾਦ। ਸੈਮੀਫਾਈਨਲ ਜਿੱਤੋਗੇ ਤਾਂ ਫਾਈਨਲ 'ਚ ਜਾਓਗੇ। ਤਿੰਨ ਬੱਸਾਂ ਖੜੀਆਂ, ਅਕਾਲੀ ਦਲ ਵਾਲੇ ਵੀ ਬੈਕ ਲਾ ਕੇ ਖੜੇ ਆ ਤੇ ਬੀਜੇਪੀ ਵਾਲੇ ਵੀ ਫਿਰਦੇ ਆ, ਕਿਉਂਕਿ ਝਾੜੂ 4 ਜੂਨ ਨੂੰ ਖਿਲਰ ਜਾਣਾ। ਇਹ ਗੱਲ ਮੇਰੀ ਯਾਦ ਰੱਖਿਓ। ਜੋ ਮੈਂ ਦੇਖ ਰਿਹਾ, ਜਿੰਨੇ ਮਰਜ਼ੀ ਚੁਟਕਲੇ ਵਾਲੇ ਹੁਣੇ ਲੈ ਆਉਣ, ਜਿੰਨੀਆਂ ਮਰਜ਼ੀ ਗਰੰਟੀਆਂ ਦੇ ਲੈਣ, ਜੇ ਤਾਂ ਸਾਡੇ ਵਰਕਰ ਸੁੱਤੇ ਪਏ ਉੱਠ ਖੜੇ, ਅਜੇ ਵੀ ਨੀਂਦਰ ਇਹਨਾਂ ਦੇ ਅੱਖਾਂ 'ਚ, ਜੇ ਤਾਂ ਉੱਠ ਖੜੇ, ਸਹੀ ਗੱਲ ਲੋਕਾਂ ਨੂੰ ਸਮਝਾਤੀ, ਸੁਨੇਹਾ ਪਹੁੰਚਾ ਦਿਆ ਤੇ ਝਾੜੂ ਤਾਂ ਖਿਲਰਿਆ ਲਓ। ਪਰ ਭਰਾਵੋ, ਜਿਹੜੀਆਂ ਬਰਾਬਰ ਖੜੀਆਂ ਉਹਨਾਂ ਤੋਂ ਵੀ ਲੋਕਾਂ ਨੂੰ ਸੁਚੇਤ ਕਰਨਾ ਪੈਣਾ। ਅੱਜ ਪੰਜਾਬ ਦਾ ਸਰਵੇ ਕਹਿੰਦਾ, ਮੈਂ ਤੁਹਾਨੂੰ ਉਦੋਂ ਕਹਿੰਦਾ ਹੁੰਦਾ ਸੀ ਝਾੜੂ ਝਾੜੂ, ਅੱਜ ਤੁਹਾਨੂੰ ਮੈਂ ਅੱਜ ਕਹਿੰਦਾ, ਅੱਜ ਪੰਜਾਬ ਦਾ ਸਰਵੇ ਕਰਨਾ ਹੈ ਕਿ ਲੋਕ ਝਾਕ ਰਹੇ ਹੁਣ ਕਾਂਗਰਸ ਵੱਲ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਇਹੀ ਪਾਰਟੀ ਹੈ ਜਿਹੜੀ ਫਿਰ ਤੋਂ ਪੰਜਾਬ ਨੂੰ ਪੈਰਾਂ ਸਿਰ ਲੈ ਕੇ ਆ ਸਕਦੀ ਹੈ। ਤੇ ਜੇ ਹੁਣ ਘਾਟ ਰਹਿ ਗਈ, ਜਾਂ ਤਾਂ ਘਾਟ ਸਾਡੇ ਚ ਹੈ ਲੀਡਰਾਂ 'ਚ, ਤੇ ਜਾਂ ਹੁਣ ਘਾਟ ਹੈ ਤੁਹਾਡੇ 'ਚ। ਥੱਲੇ ਗੱਲ ਪਹੁੰਚਾਉਣ ਦੀ ਹੁਣ ਇੱਥੇ ਹੀ ਫਰਕ ਰਹਿ ਜਾਣਾ। ਤੇ ਮੁੜ ਕੇ ਨਾ ਸਿਰ ਖੁਰਕਦੇ ਰਹੋ। 2 ਸਾਲਾਂ 'ਚ ਕਸਰ ਤਾਂ ਕੋਈ ਨਹੀਂ ਰਹੀ।
ਪਰਚਿਆਂ ਵਾਲੀ ਕਰਮੀਤ ਸਿੰਘ ਝਾਕਦਾ ਮੇਰੇ ਨੂੰ, ਕੋਈ ਕਸਰ ਨਹੀਂ ਰਹੀ ਪਰਚਿਆਂ ਵਾਲੀ। ਸਭ ਤੋਂ ਪੋਲਾ ਜਿਹਾ ਚੱਲਦਾ ਸੀ ਸਾਡਾ ਸਰਪੰਚ ਮੁਮਾਰੇ ਵਾਲਾ, ਉੱਤੇ ਵੀ ਦੇਤਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਇੱਕ ਗਰੀਬ ਸੀ ਵਿਚਾਰਾ ਮਰਾੜਾ ਵਾਲਾ, ਉਹਨੂੰ ਐਵੇਂ ਭਜਾਈ ਫਿਰ। ਅਲਟੀਮੇਟਲੀ ਤਾਂ ਗੱਲ ਸੁਣ ਲਓ ਮੇਰੀ, ਇਹਨਾਂ ਦਾ ਨਿਸ਼ਾਨਾ ਤਾਂ ਸੀ ਤੁਹਾਨੂੰ ਸਾਰਿਆਂ ਨੂੰ ਖਰਾਬ ਕਰਨ ਦਾ, ਜਿਹੜਾ ਇਹਨਾਂ ਨੇ ਉਹ ਕੰਮ ਸ਼ੁਰੂ ਕੀਤਾ ਸੀ ਜਿਹੜੇ 'ਚ ਆਪਾਂ ਹਾਈ ਕੋਰਟ ਗਏ ਸੀ, ਉਹ ਤਾਂ ਕੱਢ ਲਿਆ ਬਾਹਰ। ਪਰ ਇੱਕ ਗੱਲ ਯਾਦ ਰੱਖਿਓ, ਹੁਣ ਸਮਾਂ ਤਕੜੇ ਹੋ ਕੇ ਹੁਣ ਆਹ ਮਹੀਨਾ ਮਿਹਨਤ ਕਰ ਲਾਂਗੇ ਤਾਂ ਅੱਗੋਂ ਠੰਡੀ ਹਵਾ ਹੀ ਠੰਡੀ ਹਵਾ ਆਉਣੀ ਆ। ਪਰ ਆਹ ਮਹੀਨਾ ਹੁਣ ਤਕੜੇ ਹੋ ਕੇ ਲਾਓ, ਘਰ ਘਰ ਵੜ ਜਾਓ। ਇਹ ਨਾ ਸੋਚਿਓ ਕਿ ਯਾਰ ਪਿਛਲੀ ਇਲੈਕਸ਼ਨ ਵਾਲੇ ਦੇ ਇਹਦੇ ਇੰਨੇ ਕੰਮ ਕੀਤੇ, ਇਹ ਉਦੋਂ ਰੁੱਸ ਗਿਆ ਸੀ, ਪਿਛਲੀ ਵਾਲਾ ਇਹਦੇ ਇੰਨੇ ਕੰਮ ਕੀਤੇ, ਇਹ ਰੁੱਸ ਗਿਆ ਸੀ। ਹਾਲਾਤ ਇਹ ਨੇ, ਇੱਕ ਪੁਰਾਣੀ ਕਹਾਵਤ ਹੈ, ਬੀਬੀ ਘਰੋਂ ਲੜ ਕੇ ਪੇਕੇ ਚਲੀ ਗਈ ਤੇ ਉਹਨਾਂ ਵੇਲੇ ਟੈਲੀਫੋਨ ਨਹੀਂ ਹੁੰਦੇ ਸੀ, ਤੇ ਕਾਂ ਆ ਕੇ ਬਨੇਰੇ ਤੇ ਬਹਿ ਜਾਇਆ ਕਰੇ ਰੋਜ਼, ਤੇ ਸਵੇਰੇ ਉਹਦੇ ਲਈ ਝਾਕ ਕੇ ਨਾਲ ਚਾਹ ਪੀਣੀ ਕਰਿਆ ਕਰੇ, ਮੈਨੂੰ ਉੱਥੇ ਯਾਦ ਕਰਦੇ ਕਿ ਨਹੀਂ ਕਰਦੇ, ਕੋਈ ਆਊ ਮਨਾਉਣ ਕਿ ਨਹੀਂ ਆਊ? ਉਵੇਂ ਭਰਾਵੋ ਹਾਲਾਤ ਇਹ ਨੇ ਕਿ ਸਾਰੇ ਮੰਨਣ ਨੂੰ ਤਿਆਰ ਨੇ, ਹੁਣ ਮਾੜਾ ਜਿਹਾ ਮਨਾਉਣੇ ਸ਼ੁਰੂ ਕਰੋ। ਹੁਣ ਉਹ ਪਿਛਲਾ ਨਾ ਸੋਚੋ ਕਿ ਫਲਾਣੇ ਦੀ ਗਲੀ ਬਣਾਈ ਸੀ ਉਦੋਂ ਇਹ ਭੱਜ ਗਿਆ, ਫਲਾਣੇ ਦੀਆਂ ਪਾਈਪਾਂ ਪਾਈਆਂ ਸੀ ਇਹ ਭੱਜ ਗਿਆ, ਫਲਾਣੇ ਦਾ ਮੋਗਾ ਲਾਇਆ ਸੀ ਇਹ ਉਦੋਂ ਐ ਕਰ ਗਿਆ। ਉਦੋਂ ਸਾਰੇ ਗਰੰਟੀਆਂ ਚੜੇ ਹੋਏ ਸੀ। ਹੁਣ ਦੇਖ ਲਿਆ ਅੱਗਾ, ਸਾਰਿਆਂ ਨੇ ਦੇਖ ਲਿਆ, ਪੱਥਰ ਚੱਟ ਲਿਆ। ਹੁਣ ਥੋੜੀ ਜਿਹੀ ਹਿੰਮਤ ਕਰਕੇ ਮਨਾਓ, ਪਲੋਸੋ। ਹੁਣ ਮੈਨੂੰ ਫੋਨ ਕਰਕੇ ਕਹਿਣਗੇ ਜੀ ਕੀ ਹਾਲ ਹੈ, ਕਿਤੇ ਗੇੜਾ ਮਾਰ ਕੇ ਜਾਓ, ਮੈਂ ਕਿਹਾ ਕੋਈ ਨਹੀਂ ਆਉਣਾ। ਸੋ ਮੈਂ ਤਾਂ ਤੁਹਾਨੂੰ ਕਹਿੰਦਾ, ਆਪਦੇ ਆਪਦੇ ਪਿੰਡ ਨਿਗਾਹ ਮਾਰੋ ਤੇ ਜਿਹੜੇ ਵਿਚਾਰੇ ਉਦੋਂ ਪਹਿਲੇ ਮਾੜੇ ਮੋਟੇ ਗਲਤਫਹਿਮੀ ਦਾ ਸ਼ਿਕਾਰ ਹੋਏ ਸੀ ਉਹਨਾਂ ਨੂੰ ਪਲੋਸੋ, ਕਿਉਂਕਿ ਜਦੋਂ ਬੰਦੇ ਨਾਲ ਬੰਦਾ ਜੁੜੂਗਾ ਫੇਰ ਹੀ ਜਿੱਤ ਹੋਣੀ ਹੈ। ਗੱਲ ਮੇਰੀ ਯਾਦ ਰੱਖਿਓ। ਦੇਖੋ, ਤਕੜੇ ਬੰਦੇ ਥੋੜੇ ਹੁੰਦੇ ਆ ਜਿਹੜੇ ਖੜੇ ਰਹਿੰਦੇ ਆ। ਕਈ ਵਾਰੀ ਲੋਕਾਂ ਨੂੰ ਐਵੇਂ ਡੋਲਣ ਦੀ ਆਦਤ ਪੈ ਜਾਂਦੀ ਹੈ। ਜਿਹੜੇ ਡੋਲੇ ਅੱਜ ਡੋਲਣ ਨੂੰ ਤਿਆਰ ਹੈ, ਤੇ ਇਸ ਕਰਕੇ ਸਾਂਭ ਕੇ ਆਪਦੇ ਕੁੱਜੇ 'ਚ ਪਾ ਲਓ। ਇਹ ਨਾ ਹੋਣ ਕਿ ਤੁਸੀਂ ਜਾਓ ਨਾ ਤੇ ਤੁਹਾਡੇ ਕੁੱਜੇ ਦੇ ਬਗੈਰ ਹੋਰ ਕੋਈ ਆਪਦੇ ਕੁੱਜੇ 'ਚ ਪਵਾ ਕੇ ਲੈ ਜਾਏ। ਇਹ ਮੈਂ ਤੁਹਾਨੂੰ ਗੱਲ ਬੜੀ ਕਲੀਅਰਲੀ ਕਹਿਣ ਲੱਗਿਆ, ਕਿਉਂਕਿ ਤਿਆਰ ਹੈ ਬੀਜੇਪੀ ਵਾਲੇ ਵੀ ਕੁੱਜੇ 'ਚ ਪਾਉਣ ਨੂੰ ਗੱਲਾਂ ਨਾਲ, ਅਕਾਲੀ ਦਲ ਵੀ ਫਿਰਦਾ, ਪਰ ਉਹਨਾਂ ਦੇ ਹਾਲਾਤ ਮਾੜੇ ਆ।
ਅਕਾਲੀ ਦਲ ਦੀ ਤਾਂ ਭਵਿੱਖਬਾਣੀ ਅੱਜ ਸੁਣ ਲਓ, 4 ਜੂਨ ਨੂੰ ਝਾੜੂ ਵੈਸੇ ਖਿੱਲਰ ਜਾਣਾ, ਅਕਾਲੀ ਦਲ 4 ਜੂਨ ਤੋਂ ਬਾਅਦ ਦਫਾੜ ਹੋਣਾ ਅੱਜ ਕੱਲ੍ਹ ਮੇਰੀ।